ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਟੌਪ ਬਰੀਡ ਪਲੂਣ ਸੂਈ ਸਵਾਈ ਬੱਸੀ ਸੇਲ ਲਈ ਲੈ ਕੇ ਆਏ ਆ। ਅਡਰ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ। ਪਹਿਲਾ ਸੂਆ, ਫੁੱਲ ਹਾਈਟ ਦੇ ਵਿੱਚ ਆ, ਕੱਦ ਵਾਲੀ ਵੈੜ ਆ। ਫੇਸ ਬਿਊਟੀ ਚੈੱਕ ਕਰ ਸਕਦੇ ਆ ਵੈੜ ਦੀ, ਫੇਸ ਦੇਖ ਸਕਦੇ ਆ, ਬਹੁਤ ਸੋਹਣਾ। ਤੇ ਮਗਰ ਆ ਗਿਆ ਇਹਦੇ ਬੱਸਾ, ਨਾੜੂਆ ਨੂੜੂਆ ਚੈੱਕ ਕਰੋ, ਕੱਲ ਰਾਤ ਦੀ ਸੂਈ ਵੀ। ਠੀਕ ਬਾਈ ਜੀ, ਅੱਜ ਹੈਗੀ ਆ 19 12ਵਾਂ ਮਹੀਨਾ 2025 ਤੇ ਸ਼ਾਮ ਨੂੰ 3 ਵਜੇ ਵੀਡੀਓ ਆਪਣੇ ਚੈਨਲ ਤੇ ਕਵਰ ਕਰ ਰਹੇ ਆ। ਤੇ ਪਹਿਲਾ ਸੂਆ ਸੂਈ ਹੈ ਬਾਈ ਜੀ, ਕੱਲ ਸਵੇਰ ਦੀ ਸੂਈ ਵੀ, ਜੇਰ ਜੱਪੇ ਦੀ ਬਿਲਕੁਲ ਓਕੇ ਆ, ਫੁੱਲ ਹਾਈਟ ਦੇ ਵਿੱਚ ਆ। ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਪੂਰੀ ਸੀਲ ਠੰਡੀ ਆ, ਕੋਈ ਲੱਤ ਛੜ ਵੱਲ ਭੂਰਾ ਵੀ ਨਹੀਂ, ਫਿਟਿੰਗ ਵਾਲਾ ਅਡਰ ਆ, ਪੂਰੀ ਵਧੀਆ ਚਵਾਈ ਆ, ਮੋਟੀ ਬਾਈ ਜੀ, ਕੋਈ ਭੂਰ ਸ਼ਰਲਾ ਨਹੀਂ ਆ। ਚਵਾਈ ਚੈੱਕ ਕਰਾ ਸਕਦੇ ਤੁਹਾਨੂੰ, ਦੇਖੋ ਬਹੁਤ ਸੋਹਣੀ ਚਵਾਈ ਆ ਚਾਰੇ ਥਣਾਂ ਦੀ, ਕੋਈ ਭੂਰ ਸ਼ਰਲਾ ਨਹੀਂ ਗਾ, ਚਾਹੇ ਕੋਈ ਆਨਲਾਈਨ ਮੰਗਾ ਲਵੇ। ਆ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਫੁੱਲ ਹਾਈਟ ਦੇ ਵਿੱਚ ਆ। ਅਡਰ ਦੇਖ ਸਕਦੇ, ਕੰਪੈਕਟ ਅਡਰ ਆ, ਇਦਾਂ ਦੇ ਅਡਰ ਨੂੰ ਨਾ ਤਾਂ ਮਟੈਟਸ ਨਾ ਇਨਫੈਕਸ਼ਨ ਹੋਵੇ। ਤੇ ਕੱਲ ਸਵੇਰ ਦੀ ਸੂਈ, ਥੱਲੇ ਬਾਈ ਜੀ 12 ਤੋਂ 13 ਕਿਲੋ ਬੋਲਾ ਰੈਡੀ ਆ ਤੇ ਦੁੱਧ ਦੇ ਦੂ ਵੈੜ 18 ਤੋਂ 20 ਕਿਲੋ ਖੁੱਲਾ। ਵਾਜਬ ਰੇਟ ਉੱਤੇ ਵੈੜ ਸੇਲ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਮੋਬਾਈਲ ਨੰਬਰ ਆ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਨਾਲ। Thank you very much.